ਇੱਕ ਵਾਰ ਦੀ ਗੱਲ ਹੈ, ਇੱਕ ਮਹਾਤਮਾ ਇੱਕ ਦੁਕਾਨ 'ਤੇ ਖੜ੍ਹੇ ਉੱਥੇ ਦੀਆਂ ਚੀਜ਼ਾਂ ਨੂੰ ਦੇਖ ਰਹੇ ਸਨ। ਮਹਾਤਮਾ ਨੂੰ ਕੁਝ ਖਿਆਲ ਆਇਆ। ਆਪਣੇ ਮਨ ਨੂੰ ਕਹਿਣ ਲੱਗੇ, ਤੇਰੀ ਬੜੀ ਸਿਫਤ ਸੁਣੀ ਹੈ, ਕੁਝ ਆਪਣੀ ਕਰਤੂਤ ਤਾਂ ਦਿਖਾ। ਮਨ ਨੇ ਕਿਹਾ, ਠਹਿਰੋ, ਦਿਖਾਉਂਦਾ ਹਾਂ। ਉੱਥੇ ਇੱਕ ਸ਼ਖਸ ਸ਼ਹਿਦ ਵੇਚ ਰਿਹਾ ਸੀ। ਉਹਨੇ ਉਹਦੀ ਮਟਕੀ ਵਿੱਚੋਂ ਸ਼ਹਿਦ ਦੀ ਉਂਗਲੀ ਭਰ ਕੇ ਇੱਕ ਕੰਧ ਨਾਲ ਲਾ ਦਿੱਤੀ। ਸ਼ਹਿਦ ਲਾਉਣ ਦੀ ਦੇਰ ਸੀ ਕਿ ਉਹਦੀ ਖੁਸ਼ਬੂ ਪਾ ਕੇ ਮੱਖੀਆਂ ਆ ਗਈਆਂ ਅਤੇ ਲੱਗੀਆਂ ਅੱਖਾਂ ਬੰਦ ਕਰਕੇ ਸ਼ਹਿਦ ਚੱਟਣ ਅਤੇ ਸ਼ਹਿਦ ਖਾ ਹੀ ਰਹੀਆਂ ਸਨ ਕਿ ਇੱਕ ਕਿਰਲੀ ਨੇ ਦੇਖਿਆ, ਇਹ ਤਾਂ ਮੇਰਾ ਸ਼ਿਕਾਰ ਹਨ। ਜਿਉਂ ਛਾਲ ਮਾਰੀ, ਮੱਖੀਆਂ ਨੂੰ ਸ਼ਹਿਦ ਸਣੇ ਖਾ ਗਈ। ਉਸ ਦੁਕਾਨਦਾਰ ਨੇ ਬੜੇ ਪ੍ਰੇਮ ਨਾਲ ਇੱਕ ਬਿੱਲੀ ਪਾਲੀ ਹੋਈ ਸੀ। ਬਿੱਲੀ ਕਿਰਲੀ 'ਤੇ ਕੁੱਦੀ ਅਤੇ ਉਹਨੂੰ ਇੱਕੋ ਵਾਰ ਹੀ ਖਾ ਗਈ। ਕੋਲ ਹੀ ਇੱਕ ਗਾਹਕ ਦਾ ਕੁੱਤਾ ਖੜ੍ਹਾ ਸੀ। ਉਸ ਨੇ ਬਿੱਲੀ ਉੱਤੇ ਹਮਲਾ ਕਰਕੇ ਉਸ ਨੂੰ ਚੀਰ ਫਾੜ ਸੁੱਟਿਆ। ਦੁਕਾਨਦਾਰ ਨੂੰ ਗੁੱਸਾ ਆਇਆ। ਉਸ ਨੇ ਆਪਣੇ ਨੌਕਰਾਂ ਨੂੰ ਕਿਹਾ, ਮਾਰੋ ਕੁੱਤੇ ਨੂੰ। ਉਹਨਾਂ ਨੇ ਡੰਡੇ ਮਾਰ-ਮਾਰ ਕੇ ਕੁੱਤੇ ਨੂੰ ਮਾਰ ਸੁੱਟਿਆ। ਉਹ ਕੁੱਤਾ ਕੋਲ ਖੜ੍ਹੇ ਗਾਹਕ ਦਾ ਸੀ। ਗਾਹਕ ਨੂੰ ਬੜਾ ਗੁੱਸਾ ਆਇਆ। ਉਸ ਨੇ ਦੁਕਾਨਦਾਰ ਨੂੰ ਗਾਲ੍ਹ ਕੱਢੀ। ਗਾਲ੍ਹ ਕੱਢਣ ਦੀ ਦੇਰ ਸੀ ਕਿ ਦੋਵੇਂ ਜੁੱਤੀਓਂ ਜੁੱਤੀ ਹੋ ਪਏ। ਮਨ ਨੇ ਉਸ ਮਹਾਤਮਾ ਨੂੰ ਕਿਹਾ ਕਿ ਇਹ ਮੇਰੇ ਖੇਲ ਨੇ, ਇਹ ਮੇਰੇ ਧੋਖੇ ਨੇ। ਮੈਂ ਲੋਕਾਂ ਦੇ ਮਨ ਵਿੱਚ ਇੱਛਾਵਾਂ ਪੈਦਾ ਕਰਕੇ ਉਹਨਾਂ ਨੂੰ ਮੂਰਖ ਬਣਾਉਂਦਾ ਹਾਂ। ਉਹਨਾਂ ਵਿਚਾਰਿਆਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਹਨਾਂ ਦੀਆਂ ਇਹ ਇੱਛਾਵਾਂ ਦਾ ਉਹਨਾਂ ਨੂੰ ਕੀ ਫਲ ਭੁਗਤਣਾ ਪਵੇਗਾ। ਧੰਨਵਾਦ।